ਪੰਜ ਬੱਚੇ ਇੱਥੇ ਨੇ, ਕੀ ਹਾਦਸਾ ਵਾਪਰਿਆ ਜੀ?
ਹਾਂਜੀ, ਇਹ ਅੱਜ ਅ, ਗੁਰਦੁਆਰਾ ਸਾਹਿਬ ਬਜੀਦਪੁਰ ਸੁਣਨ ਚ ਆਇਆ ਕਿ ਕੋਈ ਸਿਲੰਡਰ ਬਲਾਸਟ ਹੋਇਆ ਹੈ। ਉਹ ਬਰਨਸ ਇੰਜਰੀਜ਼ ਕਰਕੇ ਸਾਡੇ ਕੋਲ ਪੰਜ ਪੇਸ਼ੈਂਟ ਆਏ ਆ ਤੇ ਅਸੀਂ ਆ ਕੇ ਉਹਨਾਂ ਨੂੰ ਦੇਖਿਆ, ਫਸਟ ਏਡ ਉਹਨਾਂ ਦੀ ਕਰਤੇ, ਸਾਰਾ ਟ੍ਰੀਟਮੈਂਟ ਉਹਨਾਂ ਦਾ ਚੱਲ ਰਿਹਾ ਜੀ।
ਤੇ ਬ- ਇਹ ਸਾਰੇ ਬੱਚੇ ਨੇ ਜਾਂ ਅਡਲਟ ਹੈ?
ਨਹੀਂ, ਸਾਰੇ ਬੱਚੇ ਹੀ ਹੈ, ਇੱਕ ਚੌਦਾਂ ਸਾਲ ਦਾ ਵੀ ਹੈਗਾ ਸਾਡੇ ਕੋਲ, ਬਾਕੀ ਉੱਨੀ ਸਾਲ ਤੱਕ ਤਿੰਨ ਹੈਗੇ ਸਾਰੇ।
ਕਿਸ ਤਰ੍ਹਾਂ ਹੁਣ ਕੰਡੀਸ਼ਨ ਤੁਹਾਡੇ ਕੋਲ ਆਈ ਜਿਹੜੀ?
ਕੰਡੀਸ਼ਨ ਤਿੰਨ ਪੇਸ਼ੈਂਟ ਤਾਂ ਬਿਲਕੁਲ ਸਟੇਬਲ ਨੇ ਤੇ ਦੋ ਪੇਸ਼ੈਂਟ ਆਪਣੀ ਸਰਜਨ ਨੂੰ ਬੁਲਾ ਕੇ ਦਿਖਾਏ ਸੀ ਤੇ ਉਹਨਾਂ ਨੇ ਉਹ ਦੋ ਪੇਸ਼ੈਂਟ ਰੈਫਰ ਕਰ ਰਹੇ ਸੀ ਫਰੀਦਕੋਟ।
ਹੁਣ ਫਿਲਹਾਲ ਪੰਜਾਂ ਚੋਂ ਦੋ ਰੈਫਰ ਕਰ ਰਹੇ ਹੋ?
ਦੋ ਰੈਫਰ ਕਰ ਰਹੇ ਜੀ, ਬ- ਉੱਥੇ ਸਪੈਸ਼ਲਾਈਜ਼ਡ ਬਰਨਸ ਯੂਨਿਟ ਹੈਗਾ ਫਰੀਦਕੋਟ ਆਪਣਾ, ਉੱਥੇ ਜਾ ਰਹੇ ਨੇ।
ਠੀਕ ਹੈ। ਤੇ ਡਾਕਟਰ ਸਾਹਿਬ, ਅ, ਬਾਕੀ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਕਿਸੇ ਪੇਸ਼ੈਂਟ ਨੂੰ?
ਨਹੀਂ, ਜਿਹੜੇ ਤਿੰਨ ਪੇਸ਼ੈਂਟ ਤਾਂ ਬਿਲਕੁਲ ਠੀਕ ਹੈ ਤੇ ਬਾਕੀ ਦੂਸਰੇ ਦਾ ਵੀ ਠੀਕ ਹੀ ਰਹਿਣੇ ਚਾਹੀਦੇ ਆ।
ਭਾਜੀ, ਕੀ ਗੱਲ ਹੋ ਗਈ, ਕੀ ਹਾਦਸਾ ਵਾਪਰ ਗਿਆ ਜੀ?
ਇਹ ਬਸ ਅੰਦਰ ਮੈਂ ਉਸ ਤੋਂ ਪਹਿਲਾਂ ਦਸ ਮਿੰਟ ਪਹਿਲਾਂ ਪੰਦਰਾਂ ਗੇੜਾ ਲਾ ਕੇ ਆਇਆ ਲੰਗਰ ਹਾਲ 'ਚ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਮਗਰੋਂ ਕਿਤੇ ਸੇਵਾ ਵਾਲੇ ਸਿੰਘ ਆਏ ਨੇ ਤੇ ਮੈਂ ਬੈਠਾ ਹੀ ਹੋਇਆ ਦਫ਼ਤਰ ਦੇ ਵਿੱਚ ਤੇ ਆਂਹਦੇ ਵੀ ਉੱਥੇ ਅੱਗ ਲੱਗ ਗਈ, ਦਾ ਭੱਜੇ ਆ, ਬਸ ਚੁੱਕ ਕੇ ਲੈਣ ਦਾ। ਸਾਨੂੰ ਇਹ ਨਹੀਂ ਜ਼ਿਆਦਾ ਜਾਣਕਾਰੀ ਮਿਲੀ ਵੀ ਉੱਥੇ ਹੋਇਆ ਕੀ ਹੈ। ਤੇ ਅਸੀਂ ਤਾਂ ਬੱਚਿਆਂ ਨੂੰ ਪਹਿਲਾਂ ਕਿਹਾ ਵੀ ਬੰਦਿਆਂ ਨੂੰ ਸੰਭਾਲੋ, ਬੱਚਿਆਂ ਨੂੰ ਸੰਭਾਲੋ। ਇਹ ਸਕੂਲ ਕਿਤੇ ਗਏ, ਸਕੂਲੋਂ ਕਿਤੇ ਅਹ, ਛੁੱਟੀ ਕਰਕੇ ਆ ਗਏ ਨੇ ਆਪੇ ਆਪਦੀ ਮਰਜ਼ੀ ਨਾਲ।
ਕਿੰਨੇ ਬੱਚੇ ਨੇ ਤੇ ਕਿੰਨੇ ਮੁਲਾਜ਼ਮ?
ਪੰਜ ਪੰਜ ਬੱਚੇ, ਦੋ ਮੁਲਾਜ਼ਮ ਜੀ, ਇੱਕ ਧੂਪੀਆ ਸਿੰਘ, ਇੱਕ ਮੁਲਾਜ਼ਮ ਤੇ ਇੱਕ ਪੰਜ ਬੱਚੇ।
ਤੇ ਕਿਸੇ ਨੂੰ ਰੈਫਰ ਵੀ ਕੀਤਾ ਮੁਲਾਜ਼ਮ?
ਹਾਂਜੀ ਹਾਂਜੀ, ਉਹ ਡੀਐਮਸੀ ਕੀਤਾ ਜੀ।
ਡੀਐਮਸੀ। ਤੇ ਬਾਕੀ ਦੇ ਜਿਹੜੇ ਪੰਜ ਅ, ਬੱਚੇ ਨੇ ਉਹ ਕਿੱਥੇ ਨੇ?
ਹਾਂਜੀ, ਉਹ ਸਿਵਲ 'ਚ ਇੱਥੇ ਜੀ।
ਸਿਵਲ। ਇੱਕ ਮੁਲਾਜ਼ਮ ਜਿਹੜਾ?
ਹਾਂਜੀ ਹਾਂਜੀ, ਉਹ ਏਜੰਸੀ 'ਚ।
ਬਾਕੀ?
ਭਾਈ ਸਾਹਿਬ, ਇਹ ਇਹ ਬੱਚੇ ਪਹੁੰਚੇ ਕਿੱਦਾਂ ਜਿੱਥੇ ਲੰਗਰ ਤਿਆਰ ਹੋ ਰਿਹਾ ਸੀਗਾ?
ਹਾਂਜੀ, ਇਹ ਆਪਣੀ ਮਰਜ਼ੀ ਨਾਲ ਹੀ, ਮ- ਸੇਵਾ ਸੰਗਤ ਕਰਦੀ ਰਹਿੰਦੀ ਉੱਥੇ, ਤੁਹਾਨੂੰ ਪਤਾ ਹੀ ਇੱਥੇ ਪੁੱਛਦੇ ਤਾਂ ਕਿਹੜਾ ਕਿਸੇ ਨੂੰ ਕਹੀਦਾ ਵੀ ਤੂੰ ਭਾਉ ਕਿੱਧਰ ਆਇਆ, ਨਾ ਕਿਸੇ ਨੂੰ ਪੁੱਛੀਦਾ ਜੀ।
ਤੁਹਾਡਾ ਨਾਮ ਜੀ?
ਮੈਂ ਜਸਪਾਲ।